ਇਹ ਬਾਰਾਂ ਚੌਦਾਂ ਬੰਦਿਆਂ ਦੇ ਕੋਲ ਕੋਈ ਅਧਿਕਾਰ ਨਹੀਂ ਅੰਤਰਿਮ ਕਮੇਟੀ ਦੇ ਕੋਲ ਤੇ ਬਿਨਾਂ ਪੁੱਛਿਆ। ਚਲੋ ਨਵੇਂ ਜਥੇਦਾਰ ਨੂੰ ਤੇ ਵਧਾਈ ਮੈਂ ਵੀ ਦੇ ਦਿੰਦਾ, ਭਾਈ ਕੁਲਦੀਪ ਸਿੰਘ ਨੂੰ ਲਓ ਮੇਰੇ ਵੱਲੋਂ ਵਧਾਈ ਆ ਜੀ, ਆ ਮੀਡੀਆ ਨੇ ਖਬਰ ਪਹੁੰਚਾ ਦੇਣੀ ਆ, ਵਧਾਈ ਆ ਜੀ। ਪਰ ਪਹਿਲੇ ਦਾ ਕੋਈ ਕਸੂਰ ਤੇ ਦੱਸ ਕੇ ਜਾਓ ਜਾਂਦਿਆਂ ਜਾਂਦਿਆਂ ਵੀ ਉਹਨੇ ਕੀ ਕੀਤਾ ਵਾ, ਕਿਹੜਾ ਗਬਨ ਕੀਤਾ ਵਾ, ਕਿਹਦੇ ਨਾਲ ਧੱਕਾ ਕੀਤਾ ਵਾ, ਕਿਹਦੇ ਨਾਲ ਕੋਈ ਪਹਿਲੇ ਦਾ ਕਸੂਰ ਤੇ ਦੱਸੋ। ਇਹ ਥੋੜਾ ਵੀ ਕੰਨੋਂ ਬੜੀ ਬਾਂਦਰੀ, ਜਦੋਂ ਮਰਜ਼ੀ ਕੰਨ ਮਰੋੜਤਾ ਤੁਸੀਂ। ਕੋਈ ਜਥੇਬੰਦੀ ਦਾ ਮੂੰਹ ਨਹੀਂ ਫੁੱਟਿਆ ਅਜੇ ਤੱਕ। ਮੇਰੇ ਵਰਗੇ ਇੱਕ ਦੋ ਢਾਡੀ ਆ ਜਿਹੜੇ ਬੋਲੀ ਜਾਂਦੇ ਆ। ਸਾਡੇ ਬੋਲੇ ਦਾ ਕਿੰਨਾ ਕਸਰ ਆ। ਕਿੱਥੇ ਗਈਆਂ ਸਾਡੀਆਂ ਟਕਸਾਲਾਂ, ਕਿੱਥੇ ਗਈਆਂ ਸਾਡੀਆਂ ਨਿਹੰਗ ਜਥੇਬੰਦੀਆਂ, ਕਿੱਥੇ ਗਏ ਸਾਡੇ ਵੱਡੇ ਵੱਡੇ ਬੁੱਢੇ ਦਲ ਜਾਂ ਵੱਡੇ ਵੱਡੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ? ਉਹਨਾਂ ਦਾ ਫਰਜ਼ ਨਹੀਂ ਸੀ ਕੱਲ ਪੈਂਦੀ ਸੱਟੇ ਸਟੈਂਡ ਲੈਂਦੇ ਵੀ ਇਹ ਗਿਆਰਾਂ ਬਾਰਾਂ ਬੰਦੇ ਕੌਣ ਹੁੰਦੇ ਆ? ਅਕਾਲ ਤਖਤ ਗਿਆਰਾਂ ਬਾਰਾਂ ਬੰਦਿਆਂ ਦਾ ਨਹੀਂ, ਅਕਾਲ ਤਖਤ ਪੂਰੀ ਦੁਨੀਆ 'ਚ ਵਸਣ ਵਾਲੇ ਸਿੱਖਾਂ ਦਾ ਵਾ। ਕਿਸੇ ਬੰਦੇ ਨੇ ਸਟੈਂਡ ਨਹੀਂ ਲਿਆ। ਪਤਾ ਨਹੀਂ ਲਿਫਾਫੇ ਮੋਟੇ ਮਿਲੇ ਆ ਤੇ ਜੀਭ ਤੇ ਭਾਰ ਜ਼ਿਆਦਾ ਪੈ ਜਾਂਦਾ ਸਾਡੀ ਤੇ। ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ 'ਚ ਸਿੱਖਾਂ ਦੀਆਂ ਗੱਲਾਂ ਹੁੰਦੀਆਂ ਵਾ ਵੀ ਸਿੱਖ ਇੱਕ ਕੌਮ ਹੈਗੀ ਆ। ਤੇ ਇੱਥੋਂ ਦਾ ਨਿਜ਼ਾਮ ਤੁਹਾਨੂੰ ਆਪਸ ਵਿੱਚ ਪੱਗੋ ਪੱਗੀ ਕਰਾਉਣਾ ਚਾਹੁੰਦਾ ਵਾ ਵੀ ਇਹਨਾਂ ਨੂੰ ਵਿਸ਼ਵ ਲੈਵਲ ਉੱਤੇ ਬੇਇੱਜ਼ਤ ਕੀਤਾ ਜਾਵੇ। ਇੱਕ ਗੱਲ ਹੋਰ ਕਹਿ ਦਿਆਂ, ਆਉਣ ਵਾਲਾ ਸਮਾਂ ਇੰਟਰਨੈਟ ਦਾ ਵਾ, ਏ ਆਈ ਦਾ ਜ਼ਮਾਨਾ ਵਾ। ਚਲੋ ਸਾਨੂੰ ਇੰਟਰਨੈਟ ਨੂੰ ਤੇ ਪੁੱਛਣ ਦੀ ਲੋੜ ਨਹੀਂ, ਅਸੀਂ ਤੇ ਵੈਸੇ ਦੁਨੀਆ ਦੇ ਬਾਦਸ਼ਾਹ, ਹਮ ਰਖਤ ਪਾਤਸ਼ਾਹੀ ਦਾਵਾ। ਏ ਆਈ ਨੂੰ ਪੁੱਛਿਆ ਗਿਆ ਕਿ ਜੇ ਦੁਨੀਆ ਦੇ ਸਾਰੇ ਧਰਮਾਂ ਦੇ ਵਿੱਚੋਂ ਇੱਕ ਧਰਮ ਚੁਣਨਾ ਹੋਵੇ ਜਿਹੜਾ ਦੁਨੀਆ ਤੇ ਰਾਜ ਕਰੂਗਾ, ਕੰਪਿਊਟਰ ਨੇ ਵੀ ਆਖਿਆ ਦੁਨੀਆ ਤੇ ਸਿੱਖ ਕੌਮ ਆ ਜਿਹੜੀ ਦੁਨੀਆ ਤੇ ਆਉਣ ਵਾਲੇ ਸਮੇਂ 'ਚ ਰਾਜ ਕਰ ਸਕਦੀ ਆ। ਕੰਪਿਊਟਰ ਨੈਟ ਦਾ ਜ਼ਮਾਨਾ ਕਹਿਣ ਡਿਆ ਤੇ ਅਸੀਂ ਆਪਸ 'ਚ ਜੁੱਤੀਓ ਜੁੱਤੀ ਹੋਈ ਜਾਂਦੇ। ਅਗਲੇ ਬੰਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਦਾਂ ਢਾਕਾਂ ਤੇ ਹੱਥ ਰੱਖ ਕੇ ਖਲੋਤਾ, ਦੋਵਾਂ ਤੇ ਦੋਵਾਂ ਢਾਕਾਂ ਤੇ ਹੱਥ ਰੱਖੇ, ਤੇ ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਜਾ ਕੇ ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਥੇਦਾਰ ਨੇ ਢਾਕਾਂ ਤੋਂ ਹੱਥ ਚੁੱਕ ਕੇ ਆਖਿਆ ਸ਼ੇਰੇ ਪੰਜਾਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਾਰ ਪਈ ਆ ਸਾਨੂੰ ਸਭ ਤੋਂ ਵੱਡੀ। ਕਦੀ ਸਾਡੇ ਜਥੇਦਾਰਾਂ ਦੇ ਹੱਥ ਢਾਕਾਂ ਤੇ ਹੁੰਦੇ ਸੀ ਤੇ ਸਾਡੀ ਲੀਡਰਸ਼ਿਪ ਦੇ ਹੱਥ ਜੁੜੇ ਹੁੰਦੇ ਸੀ। ਅੱਜ ਨਿਕੰਮੇ ਤੋਂ ਨਿਕੰਮਾ ਲੀਡਰ, ਨਿਕੰਮਾ ਸ਼ਬਦ ਇਸ ਕਰਕੇ ਵਰਤਣਾ ਜਿਹਨੇ ਚਿੱਟਾ ਵੀ ਵੇਚਿਆ, ਮਾਵਾਂ ਦੇ ਪੁੱਤ ਵੀ, ਸਾਰੇ ਨਹੀਂ ਨਿਕੰਮੇ, ਹੁਣ ਨਿਕੰਮਿਆਂ ਦੇ ਕੈਟਾਗਰੀ ਵੀ ਆ ਨਾ, ਜਿਹਨੇ ਲੋਕਾਂ ਦੇ ਹੱਕ ਮਾਰੇ, ਲੋਕਾਂ ਦੀਆਂ ਜ਼ਮੀਨਾਂ ਨੱਪੀਆਂ, ਜਿਹਨੂੰ ਦਹਾਂ ਗੁਰੂਆਂ ਦੇ ਨਾਂ ਹੀ ਨਹੀਂ ਆਉਂਦੇ ਤੇ ਲੀਡਰ ਪੰਥਕ ਆ। ਪੰਜ ਪੌੜੀਆਂ ਜਪਜੀ ਸਾਹਿਬ ਦੀ ਨਹੀਂ ਆਉਂਦੀਆਂ, ਲੀਡਰ ਪੰਥਕ ਆ। ਅੱਜ ਲੀਡਰਾਂ ਦੇ ਹੱਥ ਢਾਕਾਂ ਤੇ ਆ ਤੇ ਸਾਡੇ ਜਥੇਦਾਰਾਂ ਦੇ ਹੱਥ ਇਦਾਂ ਜੜਵਾ ਦਿੱਤੇ ਅਗਲਿਆਂ ਨੇ। ਮਾਰ ਇੱਥੇ ਵੱਜੀ ਜੇ ਆ ਕੇ ਸਾਨੂੰ, ਇੱਥੇ ਵੱਜੀ ਆ ਕੇ। ਜੋ ਕੁਝ ਕੱਲ ਦੇ ਘਟਨਾਕ੍ਰਮ ਚ ਵਾਪਰਿਆ, ਸਿੱਖ ਕੌਮ ਦੇ ਵਾਸਤੇ ਇੱਕ ਵੱਡੀ ਦੁਬਿਧਾ ਪੈਦਾ ਕਰਕੇ ਰੱਖ ਦਿੱਤੀ ਸਮੇਂ ਦੀ ਲੀਡਰਸ਼ਿਪ ਨੇ। ਜਿਹੜਾ ਬੰਦਾ ਅਸੀਂ ਇੱਕ ਗੱਲ ਕਹਿ